ਜੀ, ਮੈਨੂੰ ਜਿੱਥੋਂ ਤੱਕ ਯਾਦ ਆ ਰਿਹਾ ਜੀ ਕਿ ਉਹ ਅਸੀਂ ਦਲ ਬਦਲੂਆਂ ਦੇ ਉੱਤੇ ਸਪੈਸੀਫਿਕਲੀ ਕੱਢੀ ਸੀ ਵੀ ਕਿਹੜੇ ਕਿੰਨੇ ਲੋਕ ਨੇ ਜਿਹੜੀਆਂ ਪਾਰਟੀਆਂ ਜਿਹੜੀਆਂ ਹੈ ਉਹ ਬਦਲ ਕੇ ਇੱਕ ਪਾਰਟੀ ਤੋਂ ਦੂਜੀ ਪਾਰਟੀ ਚਲੇ ਜਾਂਦੇ ਆ, ਖਾਸ ਤੌਰ ਤੇ ਜਿਹੜੇ ਸਾਡੇ ਇਲੈਕਟਡ ਰਿਪਰੈਜ਼ੈਂਟੇਟਿਵਸ ਨੇ।
ਜੀ, ਹਾਂ ਹਾਂ
ਤੇ ਉਹਦੇ ਵਿੱਚ ਕਾਫੀ ਵੱਡੇ ਪੱਧਰ ਤੇ ਨੰਬਰ ਜਿਹੜੇ ਦੇਖਣ ਨੂੰ ਮਿਲੇ ਸੀਗੇ। ਔਰ ਮੈਨੂੰ ਜਿੱਥੋਂ ਤੱਕ ਯਾਦ ਹੈ ਕਿ ਬੀਜੇਪੀ ਦਾ ਨੰਬਰ ਸਭ ਤੋਂ ਵੱਧ ਸੀਗਾ ਕਿ ਉਹਨਾਂ ਦੇ ਅੰਦਰ ਸਭ ਤੋਂ ਜ਼ਿਆਦਾ ਲੋਕ ਆ ਰਹੇ ਸੀ ਉਸ ਵੇਲੇ, ਤੇ ਕਾਂਗਰਸ ਨੂੰ ਸਭ ਤੋਂ ਜ਼ਿਆਦਾ ਛੱਡ ਕੇ ਗਏ ਸੀਗੇ। ਸੋ ਇੱਥੋਂ ਸਾਡਾ ਨਜ਼ਰ ਆਉਂਦਾ ਕਿ ਕਰੈਕਟਰ ਕੀ ਹੈ ਸਾਡੇ ਜਿਹੜੇ ਪੋਲੀਟੀਕਲ ਰਿਪਰੈਜ਼ੈਂਟੇਟਿਵਸ ਨੇ, ਉਹ ਮੇਰੇ ਖਿਆਲ ਨਾਲ ਪਾਵਰ ਦੇ ਪਿੱਛੇ ਪਿੱਛੇ ਭੱਜੇ ਫਿਰਦੇ ਆ, ਕੁਰਸੀ ਹੀ ਸਭ ਤੋਂ ਇੰਪੋਰਟੈਂਟ ਹੈ ਉਹਨਾਂ ਵਾਸਤੇ, ਤੇ ਆਈਡੀਓਲੋਜੀ ਜਾਂ ਕੋਈ ਲੋਕਾਂ ਦੀ ਕੀ ਸੋਚ ਹੈ ਉਹਦੇ ਨਾਲ ਉਹਨਾਂ ਦਾ ਘੱਟ ਹੀ ਲੈਣਾ ਦੇਣਾ। ਸੋ ਇਹ ਇਹ ਬੇਸਿਕ ਜਿਹੜਾ ਉਹਦੇ ਤੋਂ ਨਿਕਲ ਕੇ ਜੀ
ਬਿਲਕੁਲ। ਮੈਨੂੰ ਮੈਂ ਜਸਕੀਰਤ ਤੁਹਾਨੂੰ ਯਾਦ ਦਿਵਾਉਣਾ ਚਾਹੁੰਦਾ ਹਾਂ, ਕਿਉਂਕਿ ਤੁਸੀਂ ਬਹੁਤ ਰਿਪੋਰਟਸ ਦਿੰਦੇ ਜੇ ਔਰ ਸ਼ਾਇਦ ਤੁਹਾਨੂੰ ਉਹ ਪੂਰੀ ਯਾਦ ਨਹੀਂ। ਮੇਰੇ ਸਾਹਮਣੇ ਉਹ ਰਿਪੋਰਟ ਪਈ ਆ। ਉਸ ਰਿਪੋਰਟ ਮੁਤਾਬਕ ਚਾਰ ਸੌ ਤੇਤੀ ਮੈਂਬਰ ਪਾਰਲੀਮੈਂਟ ਔਰ ਐਮਐਲਏਜ਼ ਨੇ ਆਪਣੀ ਪਾਰਟੀ ਛੱਡੀ ਔਰ ਦੂਜੀ ਪਾਰਟੀ ਅਪਣਾਈ।
ਜੀ
ਉਹਦੇ ਚ ਇੱਕ ਸੌ ਸੱਤਰ ਸੀ ਜਿਨ੍ਹਾਂ ਨੇ ਕਾਂਗਰਸ ਛੱਡੀ ਔਰ ਇੱਕ ਸੌ ਬਿਆਸੀ ਸੀ ਜਿਨ੍ਹਾਂ ਨੇ ਭਾਜਪਾ ਦਾ ਪੱਲਾ ਫੜਿਆ। ਬਹੁਤ ਵੱਡਾ ਨੰਬਰ ਆ।
ਜੀ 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 ਜੀ
ਜਸਕੀਰਤ, ਉਹਦੇ ਚ ਤੁਸੀਂ ਕੋਈ ਸੁਝਾਅ ਵੀ ਦਿੱਤੇ ਸੀ ਵੀ ਇਹ ਟ੍ਰੈਂਡ ਨੂੰ ਨੂੰ ਕਿਵੇਂ ਰੋਕਿਆ ਜਾ ਸਕਦਾ ਵਾ?
ਜੀ ਜੀ ਬਿਲਕੁਲ। ਸੋ ਅਸੀਂ ਜੋ ਮੋਸਟਲੀ ਰੈਕਮੈਂਡੇਸ਼ਨਸ ਜਿਹੜੀਆਂ ਸੀਗੀਆਂ ਉਹ ਪ੍ਰੈਜ਼ੀਡੈਂਟ ਤੇ ਗਵਰਨਰਸ ਨੂੰ ਭੇਜੀਆਂ ਸੀਗੀਆਂ ਕਿ ਇੱਕ ਤਾਂ ਇਲੈਕਸ਼ਨ ਕਮਿਸ਼ਨ ਕੋਲ ਜਿਹੜੀ ਹੈ ਡਿਸਕੁਆਲੀਫਿਕੇਸ਼ਨ ਦਾ ਉਹ ਹੋਣਾ ਚਾਹੀਦਾ ਹੈ ਬਈ ਕੋਈ ਇਸ ਤਰ੍ਹਾਂ ਕਰੇ ਤੇ ਉਹਨੂੰ ਤੁਸੀਂ ਡਿਸਕੁਆਲੀਫਾਈ ਕਰ ਸਕੋ।
ਹੂੰ
ਤੇ ਕਿਉਂਕਿ ਸਪੀਕਰ ਜਿਹੜੇ ਹੈ ਉਹ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਡਿਬਾਰ ਕਰਨਾ, ਉਹਨਾਂ ਉਹਦੇ ਵਿੱਚ ਬੜੀ ਸਾਰੀ ਅੰਦਰ ਪੋਲਿਟਿਕਸ ਬਹੁਤ ਚੱਲਦੀ ਹੈ।
ਹੂੰ
ਸੋ ਜਿਹੜਾ ਜਿਹੜਾ ਪਾਰਟੀ ਇਨ ਪਾਵਰ ਚ ਆ ਰਿਹਾ ਉਹਦੇ ਤੇ ਕੋਈ ਕੁਝ ਬਹੁਤੀ ਕਾਰਵਾਈ ਨਹੀਂ ਕੀਤੀ ਜਾਂਦੀ।
ਹੂੰ ਹੂੰ
ਤੇ ਉਸ ਤੋਂ ਬਾਅਦ ਇਹ ਸੀਗਾ ਕਿ ਪੋਲੀਟੀਕਲ ਪਾਰਟੀਆਂ ਨੂੰ ਪਬਲਿਕ ਅਥਾਰਟੀਜ਼ ਡਿਕਲੇਅਰ ਕਰ ਦੇਣਾ ਚਾਹੀਦਾ ਆਰਟੀਆਈ ਦੇ ਅੰਦਰ, ਤਾਂ ਕਿ ਉਹਨਾਂ ਦੇ ਅੰਦਰ ਦੇ ਕੁਝ ਜਿਹੜੀਆਂ ਆਨਗੋਇੰਗ ਐਕਟੀਵਿਟੀਜ਼ ਹੁੰਦੀਆਂ ਲੋਕਾਂ ਨੂੰ ਵੀ ਥੋੜਾ ਪਤਾ ਚੱਲੇ ਕਿ ਕਿਸ ਆਧਾਰ ਤੇ ਇਦਾਂ ਦੇ ਕੰਮ ਹੁੰਦੇ ਆ।
ਹੂੰ ਹੂੰ
ਤੇ ਕੋਈ ਕਾਨੂੰਨ ਹੋਣਾ ਚਾਹੀਦਾ ਪੋਲੀਟੀਕਲ ਪਾਰਟੀਆਂ ਨੂੰ ਰੈਗੂਲੇਟ ਕਰਨ ਲਈ, ਸਾਡੇ ਦੇਸ਼ ਤੋਂ ਹੈ ਹੀ ਨਹੀਂ। ਕੈਂਡੀਡੇਟ ਵਾਸਤੇ ਤਾਂ ਹੈਗਾ ਕਿ ਰਿਪਰੈਜ਼ੈਂਟੇਸ਼ਨ ਆਫ ਪੀਪਲਜ਼ ਐਕਟ ਜਿਹੜਾ ਹੁੰਦਾ, ਪਰ ਪਾਰਟੀਆਂ ਨੂੰ ਰੈਗੂਲੇਟ ਕਰਨ ਲਈ ਸਾਡੇ ਦੇਸ਼ ਕੋਈ ਕਾਨੂੰਨ ਨਹੀਂ ਹੈਗਾ।
ਹੂੰ
ਸੋ ਇਸ ਤਰ੍ਹਾਂ ਦੀਆਂ ਚੀਜ਼ਾਂ ਸੀਗੀਆਂ ਕਿ ਇਹ ਜਿਹੜੀਆਂ ਚੀਜ਼ਾਂ ਹੈ ਉਹ ਠੀਕ ਹੋਣ ਤਾਂ ਕਿ ਲੋਕਾਂ ਦਾ ਜਿਹੜਾ ਵਿਸ਼ਵਾਸ ਹੈ ਉਹ ਪੋਲਿਟਿਕਸ ਤੇ ਪੋਲੀਟਿਕਸ ਤੇ ਥੋੜਾ ਬਣ ਸਕੇ, ਜਿਹੜਾ ਕਿ ਇਸ ਵੇਲੇ ਤਾਂ ਬਹੁਤ ਥੱਲੇ ਜਾ ਚੁੱਕਾ ਹੈ।
ਸੋ ਸੋ ਜਸਕੀਰਤ, ਤੁਹਾਨੂੰ ਲੱਗਦਾ ਵਾ ਕਿ ਜਿਹੜੀ ਰਿਪਰੈਜ਼ੈਂਟੇਸ਼ਨ ਆਫ ਪੀਪਲਸ ਐਕਟ ਆ, ਉਹਦੇ 'ਚ ਕੋਈ ਚੇਂਜ ਕਰਕੇ, ਸੋਧ ਕਰਕੇ ਪਾਰਟੀਆਂ ਨੂੰ ਵੀ ਉਹਦੇ ਅਧੀਨ ਲੈ ਆਉਣਾ ਚਾਹੀਦਾ?
ਨਹੀਂ, ਪਾਰਟੀਆਂ ਵਾਸਤੇ ਤਾਂ ਇੱਕ ਵੱਖਰਾ ਕਾਨੂੰਨ ਹੋਣਾ ਚਾਹੀਦਾ ਜੀ ਕਿ ਪੋਲੀਟੀਕਲ ਪਾਰਟੀਆਂ ਨੂੰ ਰੈਗੂਲੇਟ ਕਰ ਸਕੇ, ਉਹਨਾਂ ਦੀ ਫੰਕਸ਼ਨਿੰਗ ਕਿੱਦਾਂ ਹੋਣੀ ਚਾਹੀਦੀ ਹੈ, ਉਹਨਾਂ ਨੂੰ ਕਿੰਨੀਆਂ ਟਰਾਂਸਪੇਰੈਂਸੀ ਹੋਣੀ ਚਾਹੀਦੀ ਹੈ, ਉਹਨਾਂ ਦੀਆਂ ਫਾਈਨੈਂਸ਼ੀਅਲ ਜਿਹੜੀਆਂ ਉਹਨੂੰ ਕਿੰਨੇ ਹੱਦ ਤੱਕ ਰਿਵੀਲ ਕਰਨਾ ਚਾਹੀਦਾ।
ਹੂੰ
ਮੇਰਾ ਖਿਆਲ ਹੈ ਕਿ ਉਹ ਫੁੱਲੀ ਟਰਾਂਸਪੇਰੈਂਟ ਹੋਣਾ ਚਾਹੀਦਾ ਫਾਈਨੈਂਸ਼ੀਅਲ ਉਹਨਾਂ ਦਾ। ਤੇ ਮਤਲਬ ਉਹਨਾਂ ਦੀ ਜਿਹੜੀ ਵਰਕਿੰਗ ਹੈ ਉਹ ਕਿਸ ਤਰ੍ਹਾਂ ਅਕਾਊਂਟੇਬਲ ਬਣ ਸਕੇ, ਉਹਦਾ ਇੱਕ ਪ੍ਰੋਪਰ ਉਹਦੇ ਉੱਤੇ ਫੋਕਸ ਇੱਕ ਕਾਨੂੰਨ ਹੋਣਾ ਚਾਹੀਦਾ, ਕਿਉਂਕਿ ਬਹੁਤ ਸਾਰੇ ਦੇਸ਼ਾਂ 'ਚ ਹੈਗਾ। ਇੱਕ ਭਾਰਤ ਹੈ, ਇੱਦਾਂ ਦੀ ਡੈਮੋਕ੍ਰੇਸੀ ਵਿੱਚ ਪੋਲੀਟੀਕਲ ਪਾਰਟੀਆਂ ਬਿਲਕੁਲ ਅਨਰੈਗੂਲੇਟਡ ਨੇ।
ਹੂੰ
ਤੁਸੀਂ ਦੇਖੋ ਇੰਡੀਆ ਦੇ ਵਿੱਚ ਕੋਈ ਤੁਸੀਂ ਛੋਟੀ ਜਿਹੀ ਇੱਕ ਸੁਸਾਇਟੀ ਵੀ ਰਜਿਸਟਰ ਕਰਨੀ ਹੋਵੇ ਨਾ, ਤੁਹਾਨੂੰ ਰਜਿਸਟਰ ਕਰਨੀ ਪੈਂਦੀ ਹੈ, ਉਹਦੇ ਕਾਨੂੰਨ ਹੈਗੇ ਆ ਬਕਾਇਦਾ ਵੀ ਉਹ ਕਿਸ ਤਰ੍ਹਾਂ ਚੱਲੇਗੀ।
ਹੂੰ
ਕੰਪਨੀਆਂ ਵਾਸਤੇ ਕੰਪਨੀ ਲਾਅ ਹੈਗਾ। ਤੇ ਪਰ ਐਡੀ ਵੱਡੀ ਇੱਕ ਐਂਟੀਟੀ ਹੈ ਜਿਹਨੇ ਸਾਰੀ ਸਰਕਾਰ ਚਲਾਉਣੀ ਹੈ, ਦੇਸ਼ ਚਲਾਉਣਾ, ਉਹਨੂੰ ਰੈਗੂਲੇਟ ਕਰਨ ਲਈ ਕੁਝ ਵੀ ਨਹੀਂ ਹੈ। ਉਹ ਤਾਂ ਹੀ ਇਸੇ ਕਰਕੇ ਸਾਰੀਆਂ ਜਿਹੜੀਆਂ ਹੈਗੀਆਂ ਫਿਰ ਉਹਨਾਂ ਨੂੰ ਸੁਪਰੀਮੋ ਚਲਾ ਰਹੇ ਹੈ, ਕੋਈ ਹਾਈ ਕਮਾਂਡ ਚਲਾ ਰਹੀ ਹੈ, which is very unfortunate ਕਿ ਅੰਦਰ ਉਹਨਾਂ ਦੇ ਅੰਦਰ ਕੋਈ ਡੈਮੋਕ੍ਰੇਸੀ ਨਹੀਂ ਹੈ।
ਸੋ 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 ਕੋਈ ਕਾਨੂੰਨ ਹੋਣਾ ਚਾਹੀਦਾ ਕਿ ਪਾਰਟੀਆਂ ਦੇ ਵਿੱਚ ਅੰਦਰੂਨੀ ਡੈਮੋਕ੍ਰੇਸੀ ਹੋਵੇ।
ਐਬਸੋਲੂਟਲੀ, ਬਿਲਕੁਲ।
ਤੁਸੀਂ ਏਡੀਆਰ ਕਾਫੀ ਸਾਲਾਂ ਤੋਂ ਚਲਾ ਰਹੇ ਜੇ, ਹਰ ਸਾਲ ਰਿਪੋਰਟ ਦਿੰਦੇ ਜੇ, ਹਰ ਚੋਣਾਂ ਤੋਂ ਪਹਿਲਾਂ ਰਿਪੋਰਟ ਦਿੰਦੇ ਜੇ, ਤੁਹਾਨੂੰ ਕੀ ਲੱਗਦਾ ਵਾ ਕਿੰਨਾ ਕੁ ਅਸਰ ਹੁੰਦਾ ਤੁਹਾਡੀਆਂ ਰਿਪੋਰਟਸ ਦਾ?
ਸਾਡੀਆਂ ਰਿਪੋਰਟਸ ਦਾ ਜੀ ਮਤਲਬ ਅਸੀਂ ਇਸ ਖੁਸ਼ਫਹਿਮੀ 'ਚ ਰਹਿੰਦੇ ਹਾਂ ਕਿ ਥੋੜਾ ਜਿਹਾ ਤਾਂ ਹੁੰਦਾ ਹੀ ਹੋਣਾ ਕਿ ਲੋਕ ਜਿਹੜੇ ਹੈ ਵੀ ਭਾਵੇਂ ਡੇਟਾ ਤਾਂ ਇਹ ਕਹਿੰਦਾ ਕਿ ਜ਼ਿਆਦਾ ਕ੍ਰਿਮੀਨਲਸ ਪਹਿਲੇ ਨਾਲੋਂ ਵੀ ਜਿਹੜੇ ਆ ਇਲੈਕਟ ਹੋ ਰਹੇ ਆ, ਹਰ ਇਲੈਕਸ਼ਨ ਦੇ ਵਿੱਚ ਵੱਧ ਰਿਹਾ ਨੰਬਰ, ਪਰ ਸਾਨੂੰ ਲੋਕ ਇਹ ਕਹਿ ਕੇ ਦਿਲਾਸਾ ਦਿੰਦੇ ਕਿ ਜੇ ਤੁਸੀਂ ਨਾ ਕਰਦੇ ਸ਼ਾਇਦ ਇਸ ਤੋਂ ਵੀ ਤੇਜ਼ ਵਧਣਾ ਸੀ। ਤੇ ਪਰ ਇਹ ਤਾਂ ਮੈਟਰ ਆਫ ਕੰਜੈਕਚਰ ਹੈ ਜੀ, ਅਸੀਂ ਨਹੀਂ ਕਹਿ ਸਕਦੇ। ਅਸੀਂ ਆਪਣੇ ਵੱਲੋਂ ਕੰਮ ਕਰ ਰਹੇ ਹਾਂ, ਇਹ ਬਾਕੀ ਤਾਂ ਹੁਣ ਲੋਕਾਂ ਦੇ ਹੱਥ ਤੇ ਰੱਬ ਦੇ ਹੱਥ ਹੈ। ਮਤਲਬ ਅਸੀਂ ਤੇ ਆਪਣਾ ਕਰਕੇ ਲੋਕਾਂ ਨੂੰ ਦਿਖਾ ਦਿੰਦੇ ਹਾਂ ਕਿ ਭਾਈ ਆਹ ਹੈਗਾ ਸ਼ੀਸ਼ਾ, ਇਹਦੇ ਵਿੱਚ ਦੇਖ ਸਕਦੇ ਹੋ ਵੀ ਆਪਾਂ ਆਹ ਇਲੈਕਟ ਕੀਤੇ ਆ ਲੋਕ ਤੇ ਆਹ ਉਹਨਾਂ ਦਾ ਜੋ ਹੈ ਡੇਟਾ ਕਹਿ ਰਿਹਾ ਕਿ ਇੱਦਾਂ ਦਾ ਕਰੈਕਟਰ ਹੈ ਉਹਨਾਂ ਦਾ। ਤੇ ਬਾਕੀ ਤਾਂ ਫਿਰ ਡੈਮੋਕ੍ਰੇਸੀ ਦੇ ਲੋਕ ਹੀ ਨੇ ਜੀ ਸਾਰਾ ਕੁਝ।
ਨਹੀਂ ਨਹੀਂ, ਬਹੁਤ ਅੱਛਾ, ਬਹੁਤ ਅੱਛਾ ਕੰਮ ਕਰ ਰਹੇ ਤੁਸੀਂ, ਔਰ ਅਸੀਂ ਆਸ ਕਰਦੇ ਹਾਂ ਕਿ ਇਹ ਕੰਮ ਜਾਰੀ ਰੱਖੋਗੇ ਔਰ ਹੋਰ ਵੀ ਇਸ ਕੰਮ ਦੇ ਵਿੱਚ ਕੋਈ ਹੋਰ ਇਹਦਾ ਇਹਦਾ ਜਿਹੜਾ ਦਾਇਰਾ ਵਾ ਇਹਨੂੰ ਹੋਰ ਵਧਾਓਗੇ। Thank you.
ਹਾਂਜੀ ਹਾਂਜੀ, thank you so much sir, thank you so much.
Thank.